Waheguru Ji Ka Khalsa, Waheguru Ji Ki Fateh। ਅੱਜ ਸੰਗਤ ਜੀ ਆਪਾਂ ਇੱਕ ਪੁਰਾਣੀ ਕਥਾ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਵਿੱਚ ਸ਼ਿਵ ਜੀ ਨੇ ਬ੍ਰਹਮਾ ਜੀ ਦਾ ਸਿਰ ਕਿਉਂ ਕਲਮ ਕਰ ਦਿੱਤਾ। ਐਂਡ ਤੱਕ ਇਹ ਕਥਾ ਜ਼ਰੂਰ ਸੁਣਿਓ। ਆਓ ਰਲ ਮਿਲ ਕੇ ਇਹ ਕਥਾ ਸੁਣਦੇ ਹਾਂ।
ਇੱਕ ਦਿਨ ਸੋਲਾਂ ਸਿੰਗਾਰ ਦੀ ਕਥਾ ਕਰ ਰਿਹਾ ਸੀ ਬ੍ਰਹਮਾ। ਦ੍ਰਿਸ਼ਟੀ ਟਿਕੀ ਸੁਰਸਤੀ ਤੇ ਤੇ ਟਿਕੀ ਰਹਿ ਗਈ, ਦ੍ਰਿਸ਼ਟੀ ਹਟੀ ਨਹੀਂ। ਲੋਚਨ ਲੋਚਾ ਇਹ ਹਟੀ ਨਹੀਂ, ਲੋਚਾ ਹਟੀ ਨਹੀਂ, ਵੇਖਣ ਦੀ ਲੋਚਾ ਹਟੀ ਨਹੀਂ। ਹੁਣ ਸੁਰਸਤੀ ਜਿਹੜੀ ਇਤਨੀ ਗਿਆਨਵਾਨ ਸੀ, ਉਹਨੇ ਦੇਖਿਆ ਜਿਹੜੀ ਲੋਚਾ ਹੈ ਭ੍ਰਸ਼ਟ ਹੋ ਗਈ ਹੈ, ਇਹ ਜਿਹੜੀ ਦ੍ਰਿਸ਼ਟੀ ਹੈ ਮੈਲੀ ਹੈ। ਭਾਵੇਂ ਮੇਰਾ ਪਿਤਾ ਹੈ, ਦ੍ਰਿਸ਼ਟੀ ਮੈਲੀ ਹੈ। ਅੱਖਾਂ ਦੱਸ ਦਿੰਦੀਆਂ ਨੇ, ਅੰਦਰ ਕ੍ਰੋਧ ਹੋਵੇ ਅੱਖਾਂ ਹੀ ਤੇ ਦੱਸਦੀਆਂ ਨੇ, ਕੌਣ ਦੱਸਦਾ ਹੈ? ਅੰਦਰ ਲੋਭ ਹੋਵੇ ਅੱਖਾਂ ਹੀ ਦੱਸਦੀਆਂ ਨੇ, ਅਗਰ ਕਿਸੇ ਨੂੰ ਪੜ੍ਹਨ ਦੀ ਜਾਚ ਆਵੇ। ਸੁਰਸਤੀ ਚੂੰਕਿ ਸੂਝਵਾਨ ਸੀ, ਉਹਨੇ ਦੇਖ ਲਿਆ, ਉਹ ਸਾਹਮਣੇ ਤੋਂ ਉੱਠ ਕੇ ਨਾ ਸੱਜੇ ਪਾਸੇ ਆਣ ਬੈਠੇ। ਹੁਣ ਕਹਿੰਦੇ ਤੇ ਨੇ ਬ੍ਰਹਮੇ ਨੇ ਇਧਰ ਮੂੰਹ ਬਣਾ ਲਿਆ, ਨਹੀਂ ਹੋ ਸਕਦਾ ਮੂੰਹ ਇਧਰ ਫੇਰ ਲਿਆ ਹੋਵੇ, ਇੰਜ ਕੀਤਾ ਹੋਣਾ। ਔਰ ਕਹਿੰਦੇ ਨੇ ਕਥਾ ਵਿਚਕਾਰ ਬੈਠ ਕੇ ਕਰਦਾ ਸੀ, ਚਾਰੋਂ ਪਾਸੇ ਦੇਵਤੇ ਬੈਠਦੇ ਸਨ। ਜਿਹੜੇ ਬਹੁਤ ਵੱਡੇ ਵੱਡੇ ਦੇਵਤੇ ਸਨ ਉਹ ਅੱਗੇ ਬੈਠਦੇ ਸਨ, ਸਾਹਮਣੇ ਬੈਠਦੇ ਸਨ। ਫਿਰ ਉਹਨਾਂ ਦੇ ਚੇਲੇ, ਉਹਨਾਂ ਦੇ ਸ਼ਿਸ਼ ਉਹ ਪਿੱਛੇ ਬੈਠਦੇ ਸਨ ਔਰ ਚਾਰੋਂ ਪਾਸੇ ਬੈਠਦੇ ਸਨ। ਤੋ ਬ੍ਰਹਮੇ ਨੇ ਹੋ ਸਕਦਾ ਮੂੰਹ ਇਧਰ ਮੋੜਿਆ ਹੋਵੇ, ਇਧਰ ਮੂੰਹ ਬਣ ਗਿਆ ਹੋਵੇ, ਇਹ ਪ੍ਰਕਿਰਤੀ ਥੋੜੀ ਉਲਟ ਗੱਲ ਹੋ ਗਈ ਹੋਵੇ ਤੇ ਕਹਿ ਨਹੀਂ ਸਕਦੇ, ਦਾਅਵੇ ਨਾਲ ਤੇ ਮੈਂ ਹੁਣ ਨਹੀਂ ਆਖ ਸਕਦਾ। ਮੂੰਹ ਫੇਰ ਲਿਆ ਤੇ ਸੁਰਸਤੀ ਨੇ ਦੇਖਿਆ ਤੇ ਦ੍ਰਿਸ਼ਟੀ ਮੇਰੇ ਤੇ, ਉਹ ਸੱਜੇ ਤੋਂ ਉੱਠ ਕੇ ਨਾ ਇਧਰ ਖੱਬੇ ਪਾਸੇ ਆਣ ਬੈਠੇ। ਉਹ ਸੰਗਤਾਂ ਤੇ ਚਾਰੋਂ ਪਾਸੇ ਬੈਠੀਆਂ ਸਨ, ਬ੍ਰਹਮੇ ਨੇ ਖੱਬੇ ਪਾਸੇ ਮੂੰਹ ਮੋੜ ਲਿਆ। ਦ੍ਰਿਸ਼ਟੀ ਫਿਰ ਸੁਰਸਤੀ ਤੇ। ਕਹਿੰਦੇ ਨੇ ਇਹ ਕੌਤਕ ਸ਼ਿਵ ਜੀ ਨੇ ਦੇਖਿਆ, ਉਹਨਾਂ ਨੂੰ ਕ੍ਰੋਧ ਚੜ ਗਿਆ ਬਈ ਇੰਨਾ ਗਿਆਨੀ, ਇਤਨਾ ਸੂਝਵਾਨ, ਇਤਨਾ ਮਹਾਨ ਪੰਡਿਤ ਇਹ ਕਰ ਕੀ ਰਿਹਾ? ਜੈਸੇ ਸੁਰਸਤੀ ਪਿੱਛੇ ਬੈਠੀ ਨਾ, ਉਹ ਪਿੱਛੇ ਆਪਣੇ ਆਪ ਨੂੰ ਮੋੜ ਬੈਠਾ। ਕਹਿੰਦੇ ਨੇ ਤ੍ਰਿਸ਼ੂਲ ਨਾਲ ਬ੍ਰਹਮੇ ਦਾ ਸਿਰ ਹੀ ਵੱਢ ਦਿੱਤਾ।
ਲੰਬੀ ਚੌੜੀ ਕਥਾ ਹੈ, ਫਿਰ ਕਿਵੇਂ ਜੁੜਿਆ? ਬ੍ਰਹਮ ਹੱਤਿਆ ਲੱਗੀ ਸ਼ਿਵ ਜੀ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰੇ ਵੇਦ ਵਖਾਣ ਦਾ ਚਤੁਰਮੁਖੀ ਹੋਏ ਖਰਾ ਸਿਆਣਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਚਾਰੇ ਵੇਦ ਵਖਾਣ ਦਾ ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਂਦਾ ਵੇਖ ਸੁਰਸਤੀ ਰੂਪ ਲੁਭਾਣਾ। ਉਮਰ ਕਰਕੇ ਬਿਰਧ ਹੋ ਚੁੱਕਿਆ ਸੀ, ਬੁੱਢਾ ਹੋ ਚੁੱਕਿਆ ਸੀ। ਲੇਕਿਨ ਮੈਂ ਉਸ ਦਿਨ ਅਰਜ਼ ਕੀਤੀ ਸੀ, ਲੋਭ ਬੁੱਢਾ ਨਹੀਂ ਆਉਂਦਾ, ਹੰਕਾਰ ਬੁੱਢਾ ਨਹੀਂ ਆਉਂਦਾ, ਕਾਮ ਬੁੱਢਾ ਨਹੀਂ ਆਉਂਦਾ, ਸਰੀਰ ਬੁੱਢਾ ਹੋ ਜਾਂਦਾ, ਸਰੀਰ ਬਿਰਧ ਹੋ ਜਾਂਦਾ। ਸਾਰੇ ਕਾਨਪੁਰ ਦੇ ਵਾਸੀ ਜਾਣਦੇ ਨੇ, ਬਹੁਤ ਇੱਕ ਲੰਬੇ ਦਾੜੇ ਵਾਲਾ ਬਜ਼ੁਰਗ ਬਾਬਾ, ਉਹ ਮੇਰੇ ਮਿੱਤਰਾਂ 'ਚ ਸੀ। ਹਾਲਾਂਕਿ ਉਮਰ ਕਰਕੇ ਤੋਂ ਦਾਦਿਆਂ ਵਰਗਾ ਸੀ। ਮੈਂ ਪੁਰਾਣੀ ਗੱਲ ਦੱਸਦਾ, ਗੁਜ਼ਰ ਚੁੱਕਿਆ ਤੀਹ ਚਾਲੀ ਸਾਲ ਪੁਰਾਣੀ। ਫਿਰ ਉਹਨੇ ਅਠਾਸੀ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਖਰੀਦੀ ਇੱਕ ਗਰੀਬ ਘਰਾਣੇ ਦੀ ਬੱਚੀ। ਸ਼ੁਗਲ ਜੀ ਮੈਨੂੰ ਕਹਿਣ ਲੱਗੇ, ਇਹਨੂੰ ਸਮਝਾਓ, ਹੁਣ ਤੇ ਇਹਨੂੰ ਨਾਲ ਰੱਖਣਾ ਤੇ ਇਹਦੇ ਨਾਲ ਚੱਲਣਾ, ਲੋਕੀ ਉਂਗਲਾਂ ਉਠਾਉਂਦੇ ਨੇ। ਮੈਂ ਕਿਹਾ ਬ੍ਰਹਮੇ ਦੀ ਕਥਾ ਨਹੀਂ ਪੜ੍ਹੀ, ਮੈਂ ਸ਼ੁਗਲ ਜੀ ਨੂੰ ਸਮਝਾਇਆ। ਤੇ ਜੇ ਬ੍ਰਹਮਾ ਭ੍ਰਸ਼ਟ ਹੋ ਸਕਦਾ ਹੈ ਤੇ ਉਹਦੇ ਚੇਲਿਆਂ ਵਰਗਾ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਇਹ ਤੇ ਕੁਝ ਵੀ ਨਹੀਂ। ਬ੍ਰਹਮਾ ਭ੍ਰਸ਼ਟ ਹੋ ਗਿਆ। ਚਾਰੇ ਵੇਦ ਵਖਾਣ ਦਾ ਪਝੱਤਰ ਸਾਲ ਦੀ ਉਮਰ ਦੇ ਵਿੱਚ ਗੋਰਖ ਦਾ ਗੁਰੂ ਮਛੰਦਰਨਾਥ ਭ੍ਰਸ਼ਟ ਹੋਇਆ। ਸਾਰੀ ਜ਼ਿੰਦਗੀ ਤਿਆਗ ਦੇ ਵਿੱਚ ਬਤੀਤ ਕੀਤੀ, ਪਝੱਤਰ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਉਹ ਵੀ ਇੱਕ ਵੇਸਵਾ ਨਾਲ, ਇੱਕ ਨਰਤਕੀ ਨਾਲ। ਗੋਰਖ ਨੇ ਕਹਿ ਦਿੱਤਾ ਸੀ, ਗੁਰਦੇਵ ਸਾਡਾ ਇਹ ਧਰਮ ਪੰਥ ਜੁਗਾ ਜੁਗਾਂਤਰਾਂ ਤੱਕ ਚੱਲਣਾ ਸੀ, ਤੁਹਾਡੇ ਭ੍ਰਸ਼ਟ ਹੋਣ ਕਰਕੇ ਹੁਣ ਨਹੀਂ ਚੱਲੇਗਾ। ਵਾਕਈ ਨਹੀਂ ਚੱਲਿਆ, ਰਹਿ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਇਹ ਵੀ ਲਿਖਦੇ ਨੇ, ਗੋਰਖ ਜਤੀ ਸਦਾਏਂ ਦਾ ਤਿਸ ਗੁਰ ਘਰ ਵਾਰੀ। ਕੀ ਹੋਇਆ ਤੂੰ ਜਤੀ ਹੈ, ਆਪਣੇ ਗੁਰੂ ਕੋਲ ਪੁੱਛੋ ਕੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਤੇਰਾ ਗੁਰੂ ਤੇ ਬੁਢੇਪੇ 'ਚ ਭ੍ਰਸ਼ਟ ਹੁੰਦਾ ਹੈ, ਚਾਰੇ ਵੇਦ ਵਖਾਣਦਾ ਚਤੁਰਮੁਖੀ ਹੋਏ, ਖਰਾ ਸਿਆਣਾ ਲੋਕਾਂ ਨੂੰ ਸਮਝਾਏਦਾ, ਵੇਖ ਸੁਰਸਤੀ ਰੂਪ ਲੁਭਾਣਾ। ਇੱਥੇ ਇੰਦਰ ਤੇ ਬ੍ਰਹਮੇ ਦਾ ਇਸ ਵਾਸ਼ਨਾ ਕਰਕੇ ਭ੍ਰਸ਼ਟ ਹੋਣ ਦਾ ਜ਼ਿਕਰ ਸ੍ਰੀ ਰਵਿਦਾਸ ਜੀ ਮਹਾਰਾਜ ਕਰ ਰਹੇ ਨੇ। ਹਮ ਕਹੀਅਤ ਕਲਯੁਗ ਕੇ ਕਾਮੀ, ਇਸ ਨੂੰ ਆਧਾਰ ਬਣਾ ਕੇ ਭਗਤ ਰਵਿਦਾਸ ਖੁਲਾਸਾ ਜੋ ਹੈ ਕਰੀ ਜਾਂਦੇ ਨੇ। ਹਾਂਜੀ,
ਏਨ ਦੂਤਨ ਖਲ ਵਧ ਕਰ ਮਾਰਿਓ।
ਇਹਨਾਂ ਨੇ ਕਾਮ ਦੇ ਦੂਤਾਂ ਨੇ ਮਾਰਿਆ ਐਸਾ ਜਿਵੇਂ ਖਲ ਨੂੰ, ਮੂਰਖ ਨੂੰ ਮਾਰੀਦਾ, ਭਾਵ ਮੂਰਖ ਬਣਾ ਦਿੱਤਾ। ਕਾਮ ਨੇ ਇੰਨੇ ਸਿਆਣੇ ਮਨੁੱਖਾਂ ਨੂੰ ਮੂੜ ਬਣਾ ਦਿੱਤਾ। ਇਤਨਾ ਚਤੁਰਮੁਖੀ ਸਿਆਣੇ ਨੂੰ, ਚਵਾਂ ਦਿਸ਼ਾ ਦੀ ਗੱਲ ਜਾਣਨ ਵਾਲਾ, ਹਰ ਪਾਸੇ ਦੀ ਗੱਲ ਜਾਣਨ ਵਾਲੇ ਨੂੰ ਮੂੜ ਬਣਾ ਦਿੱਤਾ। ਉਹ ਇੰਦਰ ਇਤਨਾ ਸ਼ਕਤੀਸ਼ਾਲੀ, ਇਹਨੂੰ ਮੂੜ ਬਣਾ ਦਿੱਤਾ ਔਰ ਖੂਬ ਮਾਰ ਇਹਨਾਂ ਦੇ ਉੱਤੇ ਪਈ ਰੱਬੋਂ। ਹਾਂਜੀ,
ਬਡੋ ਨਿਲਾਜ ਅਜਹੂ ਨਹੀਂ ਹਾਰਿਓ।
ਰਵਿਦਾਸ ਕਹਿੰਦੇ ਨੇ ਮਨ ਬੜਾ ਨਿਰਲੱਜ ਹੈ, ਬੜਾ ਨਿਰਲੱਜ ਹੈ, ਇਤਨੀ ਮਾਰ ਖਾ ਕੇ ਵੀ ਹਾਰ ਨਹੀਂ ਮੰਨਦਾ, ਨਹੀਂ ਮੰਨਦਾ। ਭਾਵੇਂ ਜਨਮਾਂ ਜਨਮਾਂਤਰਾਂ ਦੇ ਦੁੱਖ ਹੋਵਨ, ਇਹ ਨਿਰਲੱਜ ਹੈ, ਨਹੀਂ ਮੰਨਦਾ, ਇਹ ਹਾਰ ਨਹੀਂ ਮੰਨਦਾ, ਹਾਰ ਨਹੀਂ ਮੰਨਦਾ ਔਰ ਉਸੇ ਹੀ ਵਾਸ਼ਨਾ ਅਧੀਨ ਅਨਰਥ ਕਰੀ ਜਾਂਦਾ, ਕਰੀ ਜਾਂਦਾ। ਹਾਂਜੀ,
ਕਹੈ ਰਵਿਦਾਸ ਕਹਾਂ ਕੈਸੇ ਕੀਜੈ।
ਹੇ ਪ੍ਰਭੂ, ਰਵਿਦਾਸ ਜੀ ਕਹਿੰਦੇ ਨੇ ਦੱਸੋ ਮੈਂ ਹੁਣ ਕੀ ਕਰਾਂ? ਇੰਨੇ ਵੱਡੇ ਵੱਡੇ ਗਿਆਨੀ, ਇਤਨੇ ਵੱਡੇ ਵੱਡੇ ਸ਼ਕਤੀਸ਼ਾਲੀ, ਜੋ ਗੱਲ ਬ੍ਰਹਮੇ ਨਾਲ ਹੈ ਗੁਸਤਾਖੀ ਮਾਫ, ਇਹੀ ਗੱਲ ਸ਼ਿਵਜੀ ਨਾਲ ਵੀ ਹੈ, ਇਹੀ ਗੱਲ ਵਿਸ਼ਨੂੰ ਨਾਲ ਵੀ ਹੈ। ਹੈਰਾਨਗੀ ਹੈ, ਵਿਸ਼ਵਾਮਿੱਤਰ ਨਾਲ ਵੀ ਹੈ, ਸ੍ਰਿੰਗੀ ਰਿਸ਼ੀ ਨਾਲ ਵੀ ਹੈ। ਮੰਨੇ ਹੋਏ ਟਾਪ ਦੇ ਮਹਾਤਮਾ ਅਗਰ ਇਤਨੇ ਪੁਰਸ਼ ਭ੍ਰਸ਼ਟ ਹੋਏ ਨੇ ਤਾਂ ਅੰਦਾਜ਼ਾ ਲਾ ਲੈਣਾ ਇਤਨੀਆਂ ਇਸਤਰੀਆਂ ਭ੍ਰਸ਼ਟ ਸਨ, ਭ੍ਰਸ਼ਟ ਸਨ।
ਸੰਗਤ ਜੀ, ਇਸ ਕਥਾ ਦਾ ਮੁੱਖ ਸੰਦੇਸ਼ ਹੈ ਅਹੰਕਾਰ ਮਨੁੱਖ ਨੂੰ ਗਿਰਾ ਦਿੰਦਾ ਹੈ ਅਤੇ ਨਿਮਰਤਾ ਬੰਦੇ ਨੂੰ ਦੁਨੀਆ ਵਿੱਚ ਉੱਚਾ ਚੱਕਦੀ ਹੈ। ਇਹ ਕਥਾ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਸਾਡੀ ਕਥਾ ਨੂੰ ਰੋਜ਼ਾਨਾ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕੋਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, Waheguru Ji Ki Fateh.